ਸੋ ਪਿਆਰੀ ਸਾਧ ਸੰਗਤ, ਆਪ ਜੀ ਨੇ ਪਵਿੱਤਰ ਹੁਕਮਨਾਮਾ ਸਰਵਣ ਕੀਤਾ ਹੈ। ਸੋ ਅੱਜ ਆਪ ਜੀ ਨੂੰ ਪਤਾ ਹੋਵੇਗਾ ਕਿ ਖਾਲਸੇ ਦਾ ਅੱਜ ਕੌਮੀ ਤਿਉਹਾਰ ਹੋਲਾ ਮਹੱਲਾ ਹੈ। ਅੱਜ ਮੈਂ ਹੋਲੇ ਮਹੱਲੇ ਦੀ ਗੱਲ ਕਰਨੀ ਹੈ। ਅੱਜ ਨਾ ਕੀਤੀ, ਫਿਰ ਕਦੋਂ ਕਰਨੀ? ਹੋਲੇ ਮਹੱਲੇ ਦੀ ਜੋ ਇਹ ਰੀਤ ਸਤਿਗੁਰੂ ਜੀ ਨੇ ਚਲਾਈ, ਇਹ ਚਲਾਉਣ ਦਾ ਮਤਲਬ ਕੀ ਸੀ ਗੁਰੂ ਸਾਹਿਬ ਦਾ? ਇੱਕੋ ਮਤਲਬ ਸੀ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਧਰਮ ਚਲਾਉਣ ਖਾਤਰ ਜੋ ਦੇਸ਼ ਦੇ ਵਿੱਚ, ਜਗਤ ਵਿੱਚ ਜ਼ੁਲਮ ਹੋ ਰਹੇ ਸਨ, ਉਹ ਜ਼ੁਲਮ ਖਤਮ ਕਰਨ ਵਾਸਤੇ, ਪਾਪਾਂ ਦੀ ਜੜ੍ਹ ਪੱਟਣ ਵਾਸਤੇ ਸਤਿਗੁਰੂ ਜੀ ਨੇ ਇਹ ਰੀਤ ਚਲਾਈ। ਸ਼ਾਸਤਰ ਵਿੱਦਿਆ ਅਤੇ ਯੁੱਧ ਕਲਾ ਦੇ ਵਿੱਚ ਨਿਪੁੰਨ ਕਰਨ ਵਾਸਤੇ ਖਾਲਸੇ ਨੂੰ ਇਹ ਰੀਤ ਚਲਾਈ ਹੈ। ਸ਼ਾਸਤਰ ਚਲਾਉਣੇ, ਸ਼ਾਸਤਰ ਵਿੱਦਿਆ ਦੇ ਵਿੱਚ ਨਿਪੁੰਨ ਕਰਨ ਵਾਸਤੇ, ਕਿਉਂਕਿ ਗੁਰਮੁਖ ਪਿਆਰਿਓ, ਕੈਸਾ ਸਮਾਂ ਸੀ ਜਦੋਂ ਦੇਸ਼ ਦੇ ਵਿੱਚ ਜ਼ੁਲਮ ਹੋ ਰਹੇ ਸਨ, ਜਨੇਊ ਉਤਾਰੇ ਜਾ ਰਹੇ ਸਨ, ਤਿਲਕ ਉਤਾਰਿਆ ਜਾ ਰਿਹਾ ਸੀ, ਧਰਮ ਖਤਰੇ ਵਿੱਚ ਸੀ। ਔਰੰਗਜ਼ੇਬ ਨੇ ਇਹ ਮਿੱਥ ਲਈ ਸੀ ਗੱਲ ਕਿ ਹੋਰ ਕੋਈ ਧਰਮ ਰਹਿਣ ਨਹੀਂ ਦੇਣਾ, ਕੋਈ ਮੰਦਰ ਮੈਂ ਰਹਿਣ ਨਹੀਂ ਦੇਣਾ, ਕੋਈ ਹੋਰ ਧਰਮ ਦਿਖਣਾ ਨਹੀਂ ਚਾਹੀਦਾ ਮੈਨੂੰ, ਕੇਵਲ ਇਸਲਾਮ ਧਰਮ ਹੀ ਦਿਖਣਾ ਚਾਹੀਦਾ। ਪਾਪ ਹੋਣ ਲੱਗਿਆ, ਜ਼ੁਲਮ ਹੋਣ ਲੱਗਿਆ, ਬੇਅੰਤ ਜ਼ੁਲਮ ਕਰਨ ਲੱਗਿਆ ਔਰੰਗਜ਼ੇਬ। ਗੁਰੂ ਮਹਾਰਾਜ ਨੇ ਇਹਨਾਂ ਜ਼ੁਲਮਾਂ ਨੂੰ ਠੱਲ੍ਹ ਪਾਉਣ ਵਾਸਤੇ, ਦੇਖੋ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿੱਲੀ ਚਾਂਦਨੀ ਚੌਂਕ ਵਿੱਚ ਭੇਜਿਆ, ਸ਼ਹਾਦਤ ਦਿੱਤੀ ਸਤਿਗੁਰੂ ਜੀ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਉਸ ਤੋਂ ਬਾਅਦ ਖਾਲਸਾ ਪੰਥ ਦੀ ਸਾਜਨਾ ਕੀਤੀ ਜ਼ੁਲਮ ਦੀ ਜੜ੍ਹ ਪੱਟਣ ਵਾਸਤੇ।
ਫਿਰ ਖਾਲਸੇ ਨੂੰ ਟ੍ਰੇਨਿੰਗ ਦੀ ਬਹੁਤ ਜ਼ਰੂਰਤ ਸੀ। ਟ੍ਰੇਨਿੰਗ ਦੇਣੀ ਸ਼ੁਰੂ ਕੀਤੀ। ਖਾਲਸੇ ਦੇ ਦੋ ਦਲ ਬਣਾ ਲੈਣੇ ਅਤੇ ਉਹਨਾਂ ਦੋਹਾਂ ਦਲਾਂ ਦੇ ਵਿੱਚ ਆਪਸੀ ਬਣਾਵਟੀ ਜੰਗ ਕਰਾਉਣੀ, ਭਾਵ ਅਭਿਆਸ ਕਰਾਉਣਾ ਜੰਗ ਦਾ, ਵੀ ਕਿਵੇਂ ਦੁਸ਼ਮਣ ਨੂੰ ਰੋਕਣਾ ਹੈ, ਕਿਵੇਂ ਦੁਸ਼ਮਣ ਉੱਤੇ ਹੱਲਾ ਕਰਨਾ। ਕਿਉਂਕਿ ਗੁਰੂ ਸਾਹਿਬ ਜੀ ਦੇ ਅੱਗੇ ਬਹੁਤ ਸਾਰੀਆਂ ਚੁਣੌਤੀਆਂ ਸਨ। ਜ਼ੁਲਮ ਦੀ ਜੜ੍ਹ ਪੱਟਣ ਵਾਸਤੇ ਗੁਰੂ ਸਾਹਿਬ ਨੇ ਆਪਣੇ ਖਾਲਸੇ ਨੂੰ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ। ਫਿਰ ਹੋਲਾ ਖਿਡਾਉਣਾ ਸ਼ੁਰੂ ਕਰ ਦਿੱਤਾ ਅਤੇ ਇਸ ਖੇਡ ਦੇ ਵਿੱਚ, ਇਸ ਹੋਲੇ ਦੇ ਵਿੱਚ ਗੁਰੂ ਸਾਹਿਬ ਆਪ ਭਾਗ ਲੈਂਦੇ ਸਨ ਅਤੇ ਸਿੰਘਾਂ ਨੂੰ ਦੱਸਦੇ ਸਨ ਦਾਅ ਪੇਚ, ਕਿਵੇਂ ਹੱਲਾ ਕਰਨਾ, ਕਿਵੇਂ ਹੱਲਾ ਰੋਕਣਾ, ਇਹ ਸਾਰੀ ਟ੍ਰੇਨਿੰਗ ਦਿੰਦੇ ਹੁੰਦੇ ਸਨ। ਫਿਰ ਜਿਹੜੀ ਟੀਮ ਜਿੱਤਦੀ ਸੀ, ਉਸ ਨੂੰ ਇਨਾਮ ਦਿੱਤੇ ਜਾਂਦੇ ਸਨ। ਜਿਹੜਾ ਹਾਰਦਾ ਸੀ, ਉਸ ਨੂੰ ਦੱਸਿਆ ਜਾਂਦਾ ਸੀ, ਤੁਹਾਡੇ ਵਿੱਚ ਆਹ ਕਮੀ ਹੈ, ਇਸ ਕਮੀ ਨੂੰ ਦੂਰ ਕਰੋ। ਆਹ ਮਤਲਬ ਹੈ ਹੋਲੇ ਮਹੱਲੇ ਦਾ। ਇਸ ਫਿਰ ਹੋਲਾ ਖੇਡਣ ਵਾਲਿਆਂ ਨੇ, ਗੁਰਮੁਖ ਪਿਆਰਿਓ, ਇਹ ਸਾਰੇ ਦੇਸ਼ ਦੀ ਤਕਦੀਰ ਬਦਲ ਕੇ ਰੱਖ ਦਿੱਤੀ। ਜ਼ੁਲਮ ਦੀਆਂ, ਜ਼ਾਲਮ ਦੀਆਂ ਜੜ੍ਹਾਂ ਪੱਟ ਕੇ ਰੱਖ ਦਿੱਤੀਆਂ ਇਹ ਹੋਲੇ ਦੇ ਖਿਡਾਰੀਆਂ ਨੇ। ਖਿਡਾਰੀ ਤਾਂ ਹੋਰ ਵੀ ਬਥੇਰੇ, ਸ਼ਤਰੰਜ ਖੇਡਣ ਵਾਲੇ, ਜੂਆ ਖੇਡਣ ਵਾਲੇ, ਰਾਜਨੀਤੀਆਂ ਖੇਡਣ ਵਾਲੇ ਬਥੇਰੇ ਸਨ, ਪਰ ਹੋਲੇ ਦੇ ਖਿਡਾਰੀਆਂ ਨੇ ਜੋ ਸਾਨੂੰ ਦਿੱਤਾ ਨਾ, ਜੋ ਅਸੀਂ ਸਾਰੇ ਮਿਲ ਕੇ ਰਹਿ ਰਹੇ ਹਾਂ, ਕਿਸੇ ਨੂੰ ਕੋਈ ਖਤਰਾ ਹੈ? ਕਿਤਨੇ ਧਰਮਾਂ ਨੇ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਖੱਤਰੀ, ਬ੍ਰਾਹਮਣ, ਸੂਦ, ਵੈਸ, ਸਾਰੇ ਮਿਲ ਕੇ ਰਹਿ ਰਹੇ ਹਨ, ਕਿਸੇ ਨੂੰ ਕੋਈ ਖਤਰਾ ਨਹੀਂ। ਸੋ ਇਹ ਹੋਲੇ ਦੇ ਖਿਡਾਰੀਆਂ ਨੇ, ਹੋਲਾ ਖੇਡਣ ਵਾਲਿਆਂ ਨੇ ਸਾਨੂੰ ਦਿੱਤਾ ਕੀ? ਇਸ ਗੱਲ ਨੂੰ ਸਮਝਣ ਲਈ ਤੁਹਾਡੇ ਅੱਗੇ ਇੱਕ ਪ੍ਰਸੰਗ ਰੱਖਣ ਲੱਗਿਆ ਮੈਂ, ਬੜੇ ਪਿਆਰ ਨਾਲ ਸੁਣਿਓ। ਜਲਾਲਾਬਾਦ, ਇੱਕ ਯੂਪੀ ਦਾ ਜਿਹੜਾ ਜਲਾਲਾਬਾਦ ਨਾ, ਇੱਕ ਮੈਂ ਤੁਹਾਡੇ ਅੱਗੇ ਪ੍ਰਸੰਗ ਰੱਖਣ ਲੱਗਿਆ ਕਿ ਇੱਕ ਉਸ ਵਕਤ ਦਾ ਸਮਾਂ ਕੈਸਾ ਸੀ, ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਰੱਖੇ ਜਾਂਦੇ ਸਨ। ਸਿੰਘ ਬਾਹਰ ਜੰਗਲਾਂ ਪਹਾੜਾਂ ਵਿੱਚ ਰਹਿੰਦੇ ਸਨ। ਇਹ ਹੋਲਾ ਖੇਡਣ ਵਾਲੇ ਕਿਵੇਂ ਇਹਨਾਂ ਨੇ ਹੋਲੇ ਦੀਆਂ ਖੇਡਾਂ ਸਿੱਖ ਸਿੱਖ ਕੇ ਕਿਵੇਂ ਜ਼ੁਲਮ ਨੂੰ, ਜ਼ੁਲਮ ਦੀ ਜੜ੍ਹ ਇਹਨਾਂ ਨੇ ਕਿਵੇਂ ਪੁੱਟੀ, ਇਸ ਗੱਲ ਨੂੰ ਸਮਝਣਾ। ਸੋ ਇੱਕ ਪ੍ਰਸੰਗ ਆਉਂਦਾ, ਇੱਕ ਬ੍ਰਹਿਮਣ ਦੀ ਲੜਕੀ ਜਿਸ ਦਾ ਵਿਆਹ ਸੀ, ਜ਼ਾਲਮ ਵਿਆਹ ਵਾਲੇ ਦਿਨੇ ਚੁੱਕ ਕੇ ਲੈ ਗਏ ਸਨ। ਉਸ ਘਟਨਾ ਨੂੰ ਇੱਕ ਇਤਿਹਾਸ ਦੇ ਵਿੱਚ ਲਿਖਿਆ ਗਿਆ ਹੈ, ਬੜੇ ਪਿਆਰ ਨਾਲ ਕਵਿਤਾ ਦੇ ਰੂਪ ਵਿੱਚ ਮੈਂ ਤੁਹਾਡੇ ਅੱਗੇ ਪੇਸ਼ ਕਰਨ ਲੱਗਿਆ। ਜਲਾਲਾਬਾਦ ਯੂਪੀ ਦੇ ਹਾਕਮਾਂ ਚੋਂ ਇੱਕ ਹਾਕਮ ਜੋ ਹਸਨ ਖਾਂ ਹੈ ਸੀ। ਜਲਾਲਾਬਾਦ ਯੂਪੀ ਦੇ ਹਾਕਮਾਂ ਵਿੱਚੋਂ ਇੱਕ ਹਾਕਮ ਸੀ, ਉਸ ਦਾ ਨਾਮ ਹਸਨ ਖਾਂ ਸੀ। ਦੁਰਾਚਾਰੀਆ ਤੇ ਵੱਡੇ ਜ਼ਾਲਮਾਂ 'ਚ ਜਿਸ ਜ਼ਾਲਮ ਦਾ ਵੱਡਾ ਨਾਂ ਹੈ ਸੀ, ਵੱਡੇ ਜ਼ਾਲਮਾਂ ਦੇ ਵਿੱਚ ਨਾਂ ਸੀ ਇਹਦਾ। ਹਿੰਦੂ ਔਰਤਾਂ ਬਹੂ ਬੇਟੀਆਂ ਤੇ ਬੁਰੀ ਰੱਖਦਾ ਅੱਖ ਹਰ ਥਾਂ ਹੈ ਸੀ। ਜਿੱਥੋਂ ਪਤਾ ਚੱਲਦਾ ਸੁੰਦਰ ਲੜਕੀਆਂ ਦਾ, ਉੱਥੇ ਪਹੁੰਚਦਾ ਵਿੱਚ ਝੱਟ ਪਲਾਂ ਹੈ ਸੀ। ਜਿਹੜੀ ਸੁੰਦਰ ਜਵਾਨ ਲੜਕੀ ਦੇਖ ਲੈਂਦਾ, ਚੁੱਕ ਲੈ ਜਾਂਦਾ ਪਕੜ ਕੇ ਬਾਂਹ ਹੈ ਸੀ। ਇਸ ਪਾਪੀ ਦੇ ਜ਼ੁਲਮਾਂ ਤੋਂ ਹਿੰਦੂਆਂ ਦੀ ਲੰਘੇ ਜ਼ਿੰਦਗੀ ਵਿੱਚ ਸਦਾ ਡਰਾਂ ਹੈ ਸੀ। ਝੋਲੀ ਚੁੱਕ ਦਲਾਲ ਇੱਕ ਜ਼ਾਲਮਾਂ ਦਾ, ਦਿੰਦਾ ਸੂਹ ਮਿਲਾਉਂਦਾ ਹਾਂ 'ਚ ਹਾਂ ਹੈ ਸੀ। ਇੱਕ ਝੋਲੀ ਚੁੱਕ ਦਲਾਲ ਸੀ, ਉਹ ਇਹਨਾਂ ਨੂੰ ਸੂਹ ਦਿੰਦਾ ਸੀ ਕਿ ਫਲਾਣੀ ਜਗ੍ਹਾ ਸੁੰਦਰ ਲੜਕੀ ਹੈ, ਉਹਨਾਂ ਦੀ ਹਾਂ ਵਿੱਚ ਹਾਂ ਮਿਲਾਉਂਦਾ ਸੀ। ਝੋਲੀ ਚੁੱਕ ਦਲਾਲ ਇੱਕ ਜ਼ਾਲਮਾਂ ਦਾ, ਦਿੰਦਾ ਸੂਹ ਮਿਲਾਉਂਦਾ ਹਾਂ 'ਚ ਹਾਂ ਹੈ ਸੀ। ਕਾਲੇ ਵਾਲੀਏ ਸਦਾ ਜਸਪਾਲ ਸਿੰਘਾ, ਨਿਗਾਹ ਰੱਖਦਾ ਵਿੱਚ ਹਿੰਦੂਆਂ ਘਰਾਂ ਹੈ ਸੀ। ਉਹ ਸਾਰੇ ਹਿੰਦੂਆਂ ਦੇ ਘਰਾਂ ਵਿੱਚ ਨਿਗਾਹ ਰੱਖਦਾ ਸੀ। ਕਿਹੜੀ ਲੜਕੀ, ਐਸੀ ਹਾਲਤ ਸੀ ਗੁਰਮੁਖ ਪਿਆਰਿਓ, ਸਾਡੀਆਂ ਧੀਆਂ ਭੈਣਾਂ ਨੂੰ ਟਕੇ ਟਕੇ ਵਿੱਚ ਵੇਚਿਆ ਇਹਨਾਂ ਨੇ, ਮੁਗਲਾਂ ਨੇ, ਗਜਨੀ ਦੇ ਬਾਜ਼ਾਰਾਂ ਵਿੱਚ। ਇਹਨਾਂ ਹੋਲਾ ਖੇਡਣ ਵਾਲਿਆਂ ਦੀਆਂ ਜੋ ਕੁਰਬਾਨੀਆਂ ਹਨ, ਉਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਅਸੀਂ ਤਾਂ ਆਏ ਸਾਲ ਕਹਿੰਦੇ ਨੇ ਹੋਲਾ ਮਹੱਲਾ ਜੀ, ਹੋਲਾ ਮਹੱਲਾ। ਸਮਝੋ ਹੋਲਾ ਮਹੱਲਾ ਹੈ ਕੀ। ਫਿਰ ਅੱਗੇ ਇੱਕ ਹਸਨ ਖਾਂ ਤੋਂ ਵੱਡਾ ਇਹਦਾ ਹੋਰ ਹਾਕਮ ਸੀ, ਇਸ ਤੋਂ ਵੱਡਾ ਸੀ। ਹਸਨ ਖਾਂ ਤੋਂ ਵੱਡਾ ਇੱਕ ਹੋਰ ਹਾਕਮ, ਵੱਡਾ ਜ਼ਾਲਮ ਜਵੀਤਾ ਖਾਂ ਨਾਂ ਦਾ ਸੀ।
ਉਹਦਾ ਨਾਂ ਜਬੀਤਾ ਖਾਂ ਸੀ, ਇਸ ਤੋਂ ਵੱਡਾ ਸੀ। ਦੋਵਾਂ ਦੀ ਆਪਸ ਵਿੱਚ ਸਲਾਹ ਸੀ। ਇਹ ਜਿਹੜਾ ਛੋਟਾ ਹਾਕਮ ਸੀ, ਇਹ ਆਪ ਵੀ ਬੜਾ ਦੁਰਾਚਾਰੀ ਸੀ, ਉਹ ਵੀ ਬੜਾ ਦੁਰਾਚਾਰੀ ਸੀ। ਇਹ ਲੜਕੀਆਂ ਉਸ ਨੂੰ ਵੀ ਭੇਟ ਕਰਦਾ ਸੀ ਅੱਗੇ। ਹਸਨ ਖਾਂ ਤੋਂ ਵੱਡਾ ਇੱਕ ਹੋਰ ਹਾਕਮ, ਵੱਡਾ ਜ਼ਾਲਮ ਜਬੀਤਾ ਖਾਂ ਨਾਂ ਦਾ ਸੀ, ਦੁਰਾਚਾਰੀ ਸ਼ਰਾਬੀ, ਉਹ ਵੀ ਵੱਡਾ ਪਾਪੀ, ਉੱਤੇ ਹਿੰਦੂਆਂ ਜ਼ੁਲਮ ਕਮਾਵਦਾ ਸੀ। ਹਸਨ ਖਾਂ ਸੀ ਛੋਟਾ ਅਧੀਨ ਉਹਦੇ, ਹਿੰਦੂ ਬੇਟੀਆਂ ਉਹਦੇ ਤਾਈਂ ਪਹੁੰਚਾਵਦਾ ਸੀ। ਝੋਲੀ ਚੁੱਕ ਦਲਾਲ ਜਿੱਥੇ ਸੂਹ ਦਿੰਦਾ, ਉਸ ਥਾਂ ਤੇ ਝੱਟ ਪਹੁੰਚ ਜਾਵਦਾ ਸੀ। ਹਰ ਥਾਂ ਦਬਦਬਾ ਇਹਨਾਂ ਦੋਹਾਂ ਜ਼ਾਲਮਾਂ ਦਾ, ਹਰ ਕੋਈ ਡਰ ਰਿਹਾ ਸਾਹ ਸੁਕਾਵਦਾ ਸੀ। ਕਾਲੇ ਵਾਲੀਏ ਜ਼ਾਲਮ ਜਸਪਾਲ ਸਿੰਘਾ, ਖੌਫ ਅੱਲਾ ਦਾ ਰਤਾ ਨਾ ਖਾਵਦਾ ਸੀ। ਇਹ ਦੋਵੇਂ ਪਾਪੀ ਸਨ। ਸੋਚਣਾ ਇਹ ਹੈ ਕਿ ਹੋਲੇ ਦੇ ਖਿਡਾਰੀਆਂ ਨੇ ਕੈਸੇ ਕਾਰਨਾਮੇ ਕਰਕੇ ਦਿਖਾਏ। ਮੈਂ ਇਹ ਗੱਲ ਦੱਸਣੀ ਤੁਹਾਡੇ ਅੱਗੇ। ਹੋਲਾ ਖੇਡਣ ਵਾਲਿਆਂ ਨੇ, ਆਪਾਂ ਤਾਂ ਦੇਖ ਲੈਂਦੇ ਕਿ ਨਿਹੰਗ ਸਿੰਘ ਘੋੜਿਆਂ ਦੇ ਉੱਤੇ ਬੜੇ ਕੌਤਕ ਦਿਖਾ ਰਹੇ, ਗੱਤਕਾ ਖੇਡ ਰਹੇ। ਇਹਨਾਂ ਗੱਤਕਾ ਖੇਡਣ ਵਾਲਿਆਂ ਨੇ, ਘੋੜਿਆਂ ਦੇ ਕੌਤਕ ਦਿਖਾਉਣ ਵਾਲਿਆਂ ਨੇ ਕੈਸੇ ਕਾਰਨਾਮੇ ਕਰਕੇ ਦਿਖਾਏ ਹੋਲਾ ਖੇਡਣ ਵਾਲਿਆਂ ਨੇ, ਇਹ ਸਮਝਣੀ ਹੈ ਗੱਲ। ਉਹਨਾਂ ਦਿਨਾਂ ਦੇ ਵਿੱਚ ਇੱਕ ਗਰੀਬ ਬ੍ਰਾਹਮਣ ਨੇ ਜਦੋਂ ਆਪਣੀ ਲੜਕੀ ਦਾ ਬੜੀਆਂ ਖੁਸ਼ੀਆਂ ਤੇ ਚਾਵਾਂ ਨਾਲ ਕਾਜ ਰਚਾਇਆ। ਇੱਕ ਗਰੀਬ ਬ੍ਰਾਹਮਣ ਸੀ, ਉਹਦੀ ਲੜਕੀ ਦਾ ਵਿਆਹ ਆ ਗਿਆ। ਬੜੀਆਂ ਖੁਸ਼ੀਆਂ ਦੇ ਨਾਲ ਉਸਨੇ ਵਿਆਹ ਰਚਾਇਆ। ਰਿਸ਼ਤੇਦਾਰ ਆਏ, ਸਾਕ ਸੰਬੰਧੀ ਆਏ, ਖੁਸ਼ੀਆਂ ਦੇ ਨਾਲ ਸਾਰੀਆਂ ਰਸਮਾਂ ਹੋ ਰਹੀਆਂ। ਇੱਕ ਗਰੀਬ ਬ੍ਰਾਹਮਣ ਨੇ ਜਦੋਂ ਆਪਣੀ ਲੜਕੀ ਦਾ ਬੜੀਆਂ ਖੁਸ਼ੀਆਂ ਤੇ ਚਾਵਾਂ ਨਾਲ ਕਾਜ ਰਚਾਇਆ, ਸੱਜਣ ਮਿੱਤਰ ਸਾਰੇ ਸਾਕ ਸੰਬੰਧੀ ਪਹੁੰਚ ਗਏ। ਆ ਕੇ ਵਿੱਚ ਖੁਸ਼ੀਆਂ ਦੇ ਸਭ ਨੇ ਹਿੱਸਾ ਪਾਇਆ। ਗਰੀਬ ਬ੍ਰਾਹਮਣ ਦੀ ਲੜਕੀ ਦੀ ਪਹੁੰਚ ਬਰਾਤ ਗਈ। ਸਵਾਗਤ ਬੜੇ ਪ੍ਰੇਮ ਦੇ ਨਾਲ ਸੀ ਗਿਆ ਕਰਾਇਆ। ਰਸਮਾਂ ਵਿਆਹ ਦੀਆਂ ਜਦ ਸੀ ਖੁਸ਼ੀ ਖੁਸ਼ੀ ਵਿੱਚ ਹੋ ਰਹੀਆਂ, ਰੰਗ ਸੀ ਹਰ ਇੱਕ ਦੇ ਮੂੰਹ ਤੇ ਖੁਸ਼ੀਆਂ ਦਾ ਛਾਇਆ। ਸਾਰਿਆਂ ਦੇ ਮੂੰਹ ਤੇ ਖੁਸ਼ੀਆਂ ਹਨ। ਝੋਲੀ ਚੁੱਕ ਦਲਾਲ ਨੇ ਸੂਹ ਜ਼ਾਲਮਾਂ ਦੇ ਦਿੱਤੀ। ਝੋਲੀ ਚੁੱਕ ਜਿਹੜਾ ਦਲਾਲ ਸੀ, ਉਸਨੇ ਜ਼ਾਲਮਾਂ ਨੂੰ ਦੱਸ ਦਿੱਤਾ।
ਝੋਲੀ ਚੁੱਕ ਦਲਾਲ ਨੇ ਸੂਹ ਜ਼ਾਲਮਾਂ ਦੇ ਦਿੱਤੀ। ਪਾਪੀ ਹਸਨ ਖਾਂ ਇੱਕਦਮ ਬ੍ਰਹਿਮਣ ਘਰ ਆਇਆ। ਜ਼ਾਲਮ ਪਾਪੀ ਲੈ ਕੇ ਫੌਜ ਬ੍ਰਹਿਮਣ ਘਰ ਪਹੁੰਚ ਗਿਆ। ਜਾਂਦੇ ਸਾਰ ਜ਼ਾਲਮ ਨੇ ਹੱਥ ਲੜਕੀ ਨੂੰ ਪਾਇਆ। ਸਾਰੇ ਸੋਗ ਪੈ ਗਿਆ, ਭੱਜ ਗਏ ਰਿਸ਼ਤੇਦਾਰ ਵੀ। ਵਿੱਚ ਮੁਸੀਬਤ ਬ੍ਰਹਿਮਣ ਦੇ ਕੋਈ ਕੰਮ ਨਾ ਆਇਆ। ਤਰਲੇ ਮਿੰਨਤਾਂ ਕਰਦਾ ਬੜੇ ਬ੍ਰਹਿਮਣ ਹੱਥ ਜੋੜ ਕੇ, ਪਾਪੀ ਜ਼ਾਲਮ ਨੂੰ ਪਰ ਰਤਾ ਤਰਸ ਨਾ ਆਇਆ। ਧੱਕੇ ਨਾਲ ਜਦੋਂ ਰੋਂਦੀ ਕੁਰਲਾਉਂਦੀ ਲੜਕੀ ਨੂੰ ਘੋੜੇ ਉੱਤੇ ਪਕੜ ਘਸੀਟ ਕੇ ਗਿਆ ਬਿਠਾਇਆ। ਕਾਲੇ ਵਾਲੀਏ ਸੀ ਜਸਪਾਲ ਬ੍ਰਹਿਮਣ ਰਹਿ ਗਿਆ, ਰੋਂਦਾ ਪਿੱਟਦਾ ਧੀ ਨੂੰ ਜਾਵੇ ਕਿਵੇਂ ਛਡਾਇਆ। ਰੋਂਦਾ ਪਿੱਟਦਾ ਰਹਿ ਗਿਆ, ਰਿਸ਼ਤੇਦਾਰ ਵੀ ਭੱਜ ਗਏ, ਇਹੋ ਜਿਹੇ ਵਿੱਚ ਕਿਹੜਾ ਖੜਦਾ? ਲੜਕੀ ਨੂੰ ਲੈ ਕੇ ਭੱਜ ਗਿਆ ਘੋੜੇ ਤੇ ਬਿਠਾਲ ਕੇ ਹਸਨ ਖਾਂ। ਜਦੋਂ ਲੈ ਗਿਆ ਨਾ, ਤਾਂ ਕਿਸੇ ਨੇ ਕਿਹਾ ਬ੍ਰਾਹਮਣ ਨੂੰ ਕਿ ਤੂੰ ਏਦਾਂ ਕਰ, ਮਰਹੱਟਿਆਂ ਦਾ ਬਹੁਤ ਬੋਲਬਾਲਾ ਹੈ। ਮਰਹੱਟਿਆਂ ਕੋਲ ਚਲੇ ਗਿਆ। ਮਰਹੱਟੇ ਵੀ ਆਪਣੇ ਆਪ ਨੂੰ ਸਰਦਾਰ ਕਹਾਉਂਦੇ ਮਰਹੱਟੇ। ਕਹਿੰਦੇ ਤੂੰ ਉਹਨਾਂ ਕੋਲ ਜਾ। ਫਿਰ ਇਹ ਬ੍ਰਾਹਮਣ ਆਪਣੀ ਲੜਕੀ ਨੂੰ ਛਡਾਉਣ ਵਾਸਤੇ ਮਰਹੱਟਿਆਂ ਕੋਲ ਗਿਆ। ਗਰੀਬ ਬ੍ਰਾਹਮਣ ਨੂੰ ਦੁੱਖ ਦੀ ਘੜੀ ਅੰਦਰ ਕੁਝ ਨਹੀਂ ਸੁੱਝਦਾ, ਰੋਂਦਾ ਕੁਰਲਾਉਂਦਾ ਏ। ਕਰਿਆ ਜਾਵੇ ਕੀ ਧੀ ਛਡਾਉਣ ਖਾਤਰ, ਸੋਚਾਂ ਸੋਚਦਾ ਸੋਚ ਦੌੜਾਉਂਦਾ ਏ। ਸੋਚ ਸੋਚ ਸਰਦਾਰ ਮਰਹੱਟਿਆਂ ਦੇ ਜਾ ਕੇ ਪੈਰਾਂ 'ਚ ਸਿਰ ਝੁਕਾਉਂਦਾ ਏ। ਮਰਹੱਟਿਆਂ ਦੇ ਪੈਰਾਂ 'ਚ ਡਿੱਗਿਆ ਏ, ਕਹਿਣ ਲੱਗਾ, ਮੇਰੀ ਧੀ ਦੀ ਇੱਜ਼ਤ ਬਚਾ ਦਿਓ, ਮੇਰੀ ਲਾਡਲੀ ਧੀ ਛਡਾ ਦਿਓ ਜੀ, ਜ਼ਾਲਮ ਪਾਪੀ ਤੋਂ ਤਰਲੇ ਪਾਉਂਦਾ ਏ। ਤੁਹਾਨੂੰ ਆਖਣ ਸਰਦਾਰ ਮਰਹੱਟਿਆਂ ਦੇ, ਬ੍ਰਾਹਮਣ ਆਪ ਦਾ ਸਹਾਰਾ ਤਕਾਉਂਦਾ ਏ। ਸੁਣ ਪੁਕਾਰ ਸਰਦਾਰ ਮਰਹੱਟਿਆਂ ਦਾ, ਸੋਚ ਸੋਚ ਕੇ ਨੀਵੀਆਂ ਪਾਉਂਦਾ ਏ। ਕਾਲੇ ਵਾਲੀਏ ਜਸਪਾਲ ਮਰਹੱਟਿਆਂ ਤੋਂ ਕੋਰਾ ਸਾਫ਼ ਜਵਾਬ ਮਿਲ ਜਾਂਦਾ ਏ। ਮਰਹੱਟੇ ਚੁੱਪ ਕਰ ਗਏ, ਕਹਿੰਦੇ ਉਹ ਜ਼ਾਲਮ ਦੇ ਨਾਲ ਅਸੀਂ ਨਹੀਂ ਲੜ ਸਕਦੇ, ਸਾਡੇ ਵੱਸ ਦੀ ਗੱਲ ਨਹੀਂ। ਚੁੱਪ ਕਰ ਗਏ। ਬ੍ਰਾਹਮਣ ਉੱਥੋਂ ਵੀ ਉਦਾਸ ਆਇਆ। ਫਿਰ ਕਿਸੇ ਨੇ ਕਿਹਾ, ਇਦਾਂ ਕਰ, ਰਾਜਪੂਤ ਵੀ ਆਪਣੇ ਆਪ ਨੂੰ ਬਹੁਤ ਸਰਦਾਰ ਕਹਾਉਂਦੇ, ਰਾਜਪੂਤਾਂ ਕੋਲ ਭੇਜ ਦਿੱਤਾ। ਹੁਣ ਰਾਜਪੂਤਾਂ ਨੇ ਕੀ ਕੀਤਾ?
ਜਦੋਂ ਮਿਲਿਆ ਜਵਾਬ ਮਰਹੱਟਿਆਂ ਤੋਂ, ਕਰਿਆ ਜਾਵੇ ਕੀ ਬੇਟੀ ਛਡਾਉਣ ਖਾਤਰ। ਕਿਹਨੂੰ ਦੱਸੀਏ ਸੁਣੇਗਾ ਕੌਣ ਸਾਡੀ, ਕਿਹਨੂੰ ਆਖੀਏ ਧੀ ਲਿਆਉਣ ਖਾਤਰ। ਸੋਚ ਸੋਚ ਰਾਜਪੂਤਾਂ ਦੇ ਵੱਲ ਤੁਰਿਆ, ਆਪਣੀ ਧੀ ਨੂੰ ਮੁਕਤ ਕਰਾਉਣ ਖਾਤਰ। ਰਾਜਪੂਤਾਂ ਦੇ ਪਕੜ ਕੇ ਪੈਰ ਬ੍ਰਾਹਮਣ ਕਰੇ ਬੇਨਤੀ ਇੱਜ਼ਤ ਬਚਾਉਣ ਖਾਤਰ। ਤੁਹਾਤੋਂ ਬਿਨਾਂ ਕੋਈ ਅੱਗੇ ਨਹੀਂ ਆ ਸਕਦਾ, ਹਸਨ ਖਾਂ ਨੂੰ ਸਬਕ ਸਿਖਾਉਣ ਖਾਤਰ। ਹਸਨ ਖਾਂ ਨੂੰ ਤੁਸੀਂ ਓ ਸਬਕ ਸਿਖਾ ਸਕਦੇ। ਰਾਜਪੂਤਾਂ ਨੂੰ ਕਹਿਣ ਲੱਗਿਆ, ਮੇਰੀ ਇੱਜ਼ਤ ਬਚਾ ਦਿਓ। ਸੁਣ ਪੁਕਾਰ ਬ੍ਰਾਹਮਣ ਦੀ ਚੁੱਪ ਕਰ ਗਏ ਰਾਜਪੂਤ ਵੀ ਖਹਿੜਾ ਛਡਾਉਣ ਖਾਤਰ। ਕਾਲੇ ਵਾਲੀਏ ਓਏ ਜਸਪਾਲ ਕਿਹੜਾ ਵੜੇ ਅੱਗ 'ਚ ਅੱਗ ਬੁਝਾਉਣ ਖਾਤਰ। ਐਸੀ ਅੱਗ ਦੇ ਵਿੱਚ ਕਿਹੜਾ ਵੜ ਸਕਦਾ? ਅੱਗ ਨੂੰ ਬੁਝਾਉਣ ਵਾਸਤੇ ਅੱਗ ਵਿੱਚ ਵੜਨਾ ਪੈਂਦਾ। ਰਾਜਪੂਤ ਵੀ ਚੁੱਪ ਕਰ ਗਏ। ਫਿਰ ਕਿਸੇ ਨੇ ਕਿਹਾ, ਕਹਿੰਦਾ, ਹੋਲਾ ਖੇਡਣ ਵਾਲਿਆਂ ਕੋਲ ਜਾ, ਇਹ ਨਿਹੰਗਾਂ ਕੋਲ ਜਾ, ਸਿੰਘਾਂ ਕੋਲ ਜਾ, ਖਾਲਸੇ ਕੋਲ ਜਾ, ਕਿਸੇ ਨੇ ਤੇਰੀ ਇੱਜ਼ਤ ਨਹੀਂ ਬਚਾਉਣੀ ਹੈ। ਇਹਨਾਂ ਨੂੰ ਲੱਭ ਜੇ ਕਿਤੇ ਮਿਲਦੇ ਆ ਇਹ ਜੰਗਲਾਂ ਵਿੱਚ। ਇਹਨੂੰ ਪਤਾ ਲੱਗਿਆ ਕਿ ਸਰਦਾਰ ਬਘੇਲ ਸਿੰਘ, ਸਰਦਾਰ ਕਰਮ ਸਿੰਘ ਜਰਨੈਲ 30,000 ਫੌਜ ਦੇ ਨਾਲ ਗੁਪਤ ਫਿਰ ਰਹੇ ਹਨ, ਜ਼ਾਲਮਾਂ ਨੂੰ ਟੋਲਦੇ, ਲੱਭਦੇ, ਜ਼ੁਲਮ ਦੇ ਖਿਲਾਫ ਜਿੱਥੇ ਵੀ ਜ਼ੁਲਮ ਹੁੰਦਾ। ਦੇਖੋ, ਜ਼ੁਲਮ ਨੂੰ ਰੋਕਣ ਵਾਸਤੇ ਲੁਕ ਛਿਪ ਕੇ ਵੀ ਦੇਖ ਰਹੇ ਕਿੱਥੇ ਜ਼ੁਲਮ ਹੋ ਰਿਹਾ ਖਾਲਸਾ, ਕਿੱਥੇ ਜ਼ੁਲਮ ਹੋ ਰਿਹਾ, ਕਿੱਥੇ ਪਾਪ ਹੋ ਰਿਹਾ। ਤਾਂ ਇਸ ਨੂੰ ਪਤਾ ਲੱਗਿਆ। ਜਦ ਕਿਸੇ ਨਾ ਸੁਣੀ ਪੁਕਾਰ ਬ੍ਰਾਹਮਣ ਆਖਰ ਥੱਕ ਕੇ ਟੁੱਟ ਕੇ ਚੂਰ ਹੋਇਆ। ਕੋਈ ਦੇਵੇ ਨਾ ਹੌਸਲਾ ਜਾਏ ਕਿੱਧਰ, ਕੌਣ ਸੁਣੇ ਪੁਕਾਰ ਮਜਬੂਰ ਹੋਇਆ। ਔਖੇ ਵੇਲੇ ਮੁਸੀਬਤ ਵਿੱਚ ਬੌੜਿਆ ਨਾ, ਦੇਵੀ ਦੇਵਤਾ ਵੀ ਕਿਧਰੇ ਦੂਰ ਹੋਇਆ। ਸੁਣਿਆ ਬ੍ਰਾਹਮਣ ਨੇ ਖਾਲਸਾ ਫੌਜ ਬਾਰੇ, ਹੌਸਲਾ ਚਿੱਤ 'ਚ ਫੇਰ ਜ਼ਰੂਰ ਹੋਇਆ। ਕਿਸੇ ਦੱਸਿਆ ਖਾਲਸਾ ਪੰਥ ਬਾਰੇ, ਜਿਹੜਾ ਜੱਗ ਦੇ ਵਿੱਚ ਮਸ਼ਹੂਰ ਹੋਇਆ। ਉਹੀ ਰੱਖੇਗਾ ਇੱਜ਼ਤ ਤੇਰੀ ਬ੍ਰਾਹਮਣਾ ਓਏ, ਸੁਣ ਕੇ ਲੱਭਣ ਲਈ ਤੁਰਿਆ ਮਜਬੂਰ ਹੋਇਆ। ਕਾਲੇ ਵਾਲੀਏ ਫਿਰ ਜਸਪਾਲ ਸਿੰਘਾ, ਫਿਕਰ ਅੰਦਰੋਂ ਬ੍ਰਾਹਮਣ ਦਾ ਦੂਰ ਹੋਇਆ। ਫਿਰ ਦੂਰ ਹੋਇਆ। ਪੂਰੀ ਤਸੱਲੀ ਦਵਾਈ ਕਿਸੇ ਨੇ ਕਿ ਇਹ ਹੋਲਾ ਖੇਡਣ ਵਾਲੇ ਹੀ ਇੱਜ਼ਤ ਬਚਾ ਸਕਦੇ ਤੇਰੀ। ਇਹਨਾਂ ਕੋਲ ਜਾ, ਲੱਭ ਲੈ ਇਹਨਾਂ ਨੂੰ ਜੇ ਕਿਤੇ ਮਿਲਦੇ ਆ। ਉੱਥੇ ਤੱਕ ਫਿਰ ਪਹੁੰਚਿਆ ਹੈ।
ਗੱਲ ਸੁਣ ਕੇ ਖਾਲਸਾ ਫੌਜ ਬਾਰੇ, ਖਾਲਸਾ ਲੱਭਣ ਲਈ ਹੋਇਆ ਤਿਆਰ ਹੈ ਸੀ। ਪਤਾ ਲੱਗਿਆ ਸੋਧਣ ਲਈ ਜ਼ਾਲਮਾਂ ਨੂੰ, ਖਾਲਸਾ ਫੌਜ ਘੁੰਮ ਰਹੀ 30,000 ਹੈ ਸੀ। 30,000 ਫੌਜ ਘੁੰਮ ਰਹੀ ਸੀ ਚੋਰੀ ਛਿਪੇ। ਕਿੱਥੇ ਜ਼ੁਲਮ ਹੋ ਰਿਹਾ ਹੈ। ਦੇਖੋ ਕੈਸਾ ਪਹਿਰੇਦਾਰ ਹੋ ਕੇ ਇੱਕ ਹੋਲਾ ਖੇਡਣ ਵਾਲੇ ਕਿਵੇਂ ਪਹਿਰੇਦਾਰ ਹੋ ਕੇ ਫਿਰ ਰਹੇ ਹਨ। ਇਹ ਹੈ ਕੁਰਬਾਨੀਆਂ ਖਾਲਸੇ ਦੀਆਂ। ਐਵੇਂ ਨਹੀਂ ਅਸੀਂ ਜੀ ਰਹੇ ਇੱਥੇ। ਸਾਡੀਆਂ ਇੱਜ਼ਤਾਂ ਇਹਨਾਂ ਨੇ ਬਚਾਈਆਂ, ਹੋਲਾ ਖੇਡਣ ਵਾਲਿਆਂ ਨੇ। ਪਤਾ ਲੱਗਿਆ ਸੋਧਣ ਲਈ ਜ਼ਾਲਮਾਂ ਨੂੰ, ਖਾਲਸਾ ਫੌਜ ਘੁੰਮ ਰਹੀ 30,000 ਹੈ ਸੀ। ਹਸਨ ਖਾਂ ਜਵੀਤਾ ਜਿਹੇ ਜ਼ਾਲਮਾਂ ਨੂੰ ਰਹੀ ਮੌਤ ਦੇ ਘਾਟ ਉਤਾਰ ਹੈ ਸੀ। ਸਰਦਾਰ ਕਰਮ ਸਿੰਘ, ਬਘੇਲ ਸਿੰਘ ਜਰਨੈਲਾਂ ਅੱਗੇ ਬ੍ਰਾਹਮਣ ਲੱਗਿਆ ਕਰਨ ਪੁਕਾਰ ਹੈ ਸੀ। ਸੁਣ ਪੁਕਾਰ ਇਸ ਬ੍ਰਾਹਮਣ ਦੀ ਖਾਲਸੇ ਨੇ ਲਾਹਤਾ ਬ੍ਰਾਹਮਣ ਦੇ ਸਿਰ ਦਾ ਭਾਰ ਹੈ ਸੀ। ਬ੍ਰਾਹਮਣ ਨੂੰ ਕਹਿ ਦਿੱਤਾ, ਬੇਫਿਕਰ ਹੋ ਜਾ, ਤੇਰੀ ਧੀ ਨਹੀਂ ਸਾਡੀ ਧੀ ਹੈ, ਤੇਰੀ ਬੱਚੀ ਨਹੀਂ ਹੈ ਸਾਡੀ ਬੱਚੀ ਹੈ। ਅੱਖਾਂ ਚੋਂ ਲਹੂ ਚੋਣ ਲੱਗ ਪਿਆ ਸਿੰਘਾਂ ਦੇ, ਜਦੋਂ ਬ੍ਰਾਹਮਣ ਕੋਲੋਂ ਇਹ ਗੱਲ ਸੁਣੀ ਕਿ ਮੇਰੀ ਧੀ ਨੂੰ ਵਿਆਹ ਸੀ, ਵਿਆਹ ਨੂੰ ਚੁੱਕ ਕੇ ਲੈ ਗਿਆ ਜ਼ਾਲਮ। ਸੁਣੀ ਨਹੀਂ ਗਈ ਬਘੇਲ ਸਿੰਘ ਜੀ ਕੋਲੋਂ, ਕਰਮ ਸਿੰਘ ਜੀ ਕੋਲੋਂ, ਸਿੰਘਾਂ ਕੋਲੋਂ ਇਹ ਗੱਲ। ਕਹਿੰਦੇ ਬੇਫਿਕਰ ਹੋ ਜਾ, ਇਹ ਤੇਰੀ ਇੱਜ਼ਤ ਨਹੀਂ ਹੈ, ਇਹ ਸਾਡੀ ਇੱਜ਼ਤ ਹੈ। ਸੁਣ ਪੁਕਾਰ ਇਸ ਬ੍ਰਾਹਮਣ ਦੀ ਖਾਲਸੇ ਨੇ ਲਾਹਤਾ ਬ੍ਰਾਹਮਣ ਦੇ ਸਿਰ ਦਾ ਭਾਰ ਹੈ ਸੀ। ਲੈ ਕੇ ਬ੍ਰਾਹਮਣ ਨੂੰ ਨਾਲ ਗੁਰੂ ਖਾਲਸਾ ਸੀ, ਹੋਇਆ ਜ਼ਾਲਮ ਨੂੰ ਸੋਧਣ ਤਿਆਰ ਹੈ ਸੀ। ਖਾਲਸਾ ਫੌਜ ਟੁੱਟ ਕੇ ਪੈ ਗਈ ਹਸਨ ਖਾਂ ਤੇ, ਛੱਡ ਉੱਚੀ ਜੈਕਾਰੇ ਮਾਰੋ ਮਾਰ ਹੈ ਸੀ। ਹਸਨ ਖਾਂ ਭੱਜ ਕਿਲੇ ਦੇ ਵਿੱਚ ਲੁਕਿਆ, ਸਰਦਾਰ ਕਰਮ ਸਿੰਘ ਲਿਆ ਕੱਢ ਬਾਹਰ ਹੈ ਸੀ। ਭੱਜ ਕੇ ਕਿਲੇ 'ਚ ਲੁਕ ਗਿਆ ਹਸਨ ਖਾਂ। ਕਰਮ ਸਿੰਘ ਨੇ ਨਾਲ ਲੈ ਕੇ ਸਿੰਘਾਂ ਨੂੰ ਕਿਲੇ 'ਚੋਂ ਬਾਹਰ ਕੱਢ ਲਿਆ। ਗੁਰੂ ਖਾਲਸੇ ਨੇ ਪਾਪੀ ਨੂੰ ਸਜ਼ਾ ਦਿੱਤੀ, ਦਿੱਤਾ ਮੰਜੇ ਨਾਲ ਬੰਨ੍ਹ ਕੇ ਸਾੜ ਹੈ ਸੀ। ਝੋਲੀ ਚੁੱਕ ਦਲਾਲ ਵੀ ਬਖਸ਼ਿਆ ਨਾ, ਦਿੱਤੀ ਉਹਦੀ ਵੀ ਭੁਗਤ ਸਵਾਰ ਹੈ ਸੀ। ਕਾਲੇ ਵਾਲੀਏ ਓਏ ਜਸਪਾਲ ਬ੍ਰਾਹਮਣ, ਕਰੇ ਖਾਲਸੇ ਦਾ ਸ਼ੁਕਰ ਵਾਰੋ ਵਾਰ ਹੈ ਸੀ। ਲੜਕੀ ਛਡਾਈ, ਇਸ ਜ਼ਾਲਮ ਨੂੰ ਸੋਧਿਆ, ਮੰਜੇ ਨਾਲ ਬੰਨ੍ਹ ਕੇ ਸਾੜਿਆ। ਜਿਹੜਾ ਝੋਲੀ ਚੁੱਕ ਦਲਾਲ ਸੀ, ਉਹ ਵੀ ਕਿਲੇ ਦੇ ਵਿੱਚ ਉਸ ਨੂੰ ਵੀ ਸਾੜਿਆ। ਇਹ ਹੈ ਹੋਲਾ ਖੇਡਣ ਵਾਲਿਆਂ ਦੀਆਂ ਕੁਰਬਾਨੀਆਂ। ਖੇਡਾਂ ਖੇਡਣ ਵਾਲੇ ਤਾਂ ਹੋਰ ਵੀ ਬਥੇਰੇ, ਸ਼ਤਰੰਜ ਖੇਡਣ ਵਾਲੇ, ਜੂਆ ਖੇਡਣ ਵਾਲੇ, ਰਾਜਨੀਤਿਕ ਖੇਡਾਂ ਖੇਡਣ ਵਾਲੇ ਤਾਂ ਬਹੁਤ ਹੁਣ ਵੀ ਬਥੇਰੇ।
ਇੱਦਾਂ ਗੁਰੂ ਖਾਲਸੇ ਨੇ ਜ਼ਾਲਮ ਨੂੰ ਮਾਰ ਕਰਕੇ ਧੀ ਦਾ ਪਿਤਾ, ਗੁਰੂ ਖਾਲਸੇ ਨੇ ਜ਼ਾਲਮ ਨੂੰ ਮਾਰ ਕਰਕੇ ਧੀ ਦਾ ਪਿਤਾ ਨੂੰ ਹੱਥ ਪਕੜਾ ਲਿਆ ਏ। ਧੀ ਦਾ ਹੱਥ ਪਿਤਾ ਦੇ ਹੱਥ ਵਿੱਚ ਦੇ ਦਿੱਤਾ। ਬ੍ਰਾਹਮਣ ਪਿਤਾ ਨੇ ਪਕੜਿਆ ਹੱਥ ਧੀ ਦਾ। ਬ੍ਰਾਹਮਣ ਨੇ ਖੁਸ਼ੀ ਖੁਸ਼ੀ ਆਪਣੀ ਧੀ ਦਾ ਹੱਥ ਪਕੜਿਆ। ਜਦੋਂ ਹੱਥ ਪਕੜਿਆ, ਧੀ ਨੇ ਪਿਤਾ ਤੋਂ ਹੱਥ ਛਡਾ ਲਿਆ ਏ। ਧੀ ਨੇ ਆਪਣੇ ਪਿਤਾ ਤੋਂ ਹੱਥ ਛਡਾ ਲਿਆ, ਕਹਿੰਦੀ, "ਮੇਰੀ ਹੱਥ ਛੱਡ ਦੇ।" ਆ ਦੇਖੋ, ਹੋਲੇ ਨੇ ਸਾਨੂੰ ਦਿੱਤਾ ਕੀ ਹੈ, ਇਹ ਸਮਝਣੀ ਗੱਲ। ਬ੍ਰਾਹਮਣ ਪਿਤਾ ਨੇ ਪਕੜਿਆ ਹੱਥ ਧੀ ਦਾ, ਧੀ ਨੇ ਪਿਤਾ ਤੋਂ ਹੱਥ ਛਡਾ ਲਿਆ ਏ। ਕਹਿੰਦੀ, "ਖਾਲਸਾ ਜੀ, ਪਿਤਾ ਭਰਾ ਮੇਰੇ, ਮੇਰੇ ਤੁਸੀਂ ਹੀ ਜਿਨ੍ਹਾਂ ਬਚਾ ਲਿਆ ਏ, ਮੈਨੂੰ ਇਹਨਾਂ ਦੇ ਨਾਲ ਨਾ ਤੋਰੋ। ਮੇਰੇ ਪਿਤਾ ਤੁਸੀਂ ਹੈ, ਤੁਸੀਂ ਮੇਰੇ ਭਰਾ ਹੈ, ਮੇਰੀ ਇੱਜ਼ਤ ਦੇ ਰਾਖੇ ਤੁਸੀਂ ਹੈ।" ਕਹਿਣ ਲੱਗੀ, ਕਹਿੰਦੀ, "ਖਾਲਸਾ ਜੀ, ਪਿਤਾ ਭਰਾ ਮੇਰੇ, ਮੇਰੇ ਤੁਸੀਂ ਹੀ ਜਿਨ੍ਹਾਂ ਬਚਾ ਲਿਆ ਏ, ਮੈਨੂੰ ਭੇਜੋ ਨਾ ਇਹਨਾਂ ਦੇ ਨਾਲ ਵੀਰੋ, ਮੈਂ ਨਹੀਂ ਜਾਣਾ, ਮੈਂ ਮਨ ਬਣਾ ਲਿਆ ਏ। ਮੇਰੀ ਇੱਜ਼ਤ ਬਚਾ ਨਾ ਸਕੇ ਜਿਹੜੇ, ਜਿਨ੍ਹਾਂ ਜ਼ਾਲਮਾਂ ਦਾ ਖੌਫ ਬੜਾ ਖਾ ਲਿਆ ਏ, ਮੈਨੂੰ ਅੰਮ੍ਰਿਤ ਛਕਾਓ ਰੱਖੋ ਨਾਲ ਆਪਣੇ, ਪੁੱਟਣੀ ਜ਼ੁਲਮ ਦੀ ਜੜ੍ਹ ਗੁੱਸਾ ਖਾ ਲਿਆ ਏ।" ਉਸ ਧੀ ਦੇ ਅੰਦਰ ਐਸਾ ਜੋਸ਼ ਪੈਦਾ ਹੋਇਆ, ਕਹਿੰਦੀ, "ਮੈਨੂੰ ਅੰਮ੍ਰਿਤ ਛਕਾਓ, ਮੈਂ ਤਾਂ ਤੁਹਾਡੇ ਨਾਲ ਰਹਿਣਾ। ਮੈਨੂੰ ਅੰਮ੍ਰਿਤ ਛਕਾਓ ਰੱਖੋ ਨਾਲ ਆਪਣੇ, ਪੁੱਟਣੀ ਜ਼ੁਲਮ ਦੀ ਜੜ੍ਹ ਗੁੱਸਾ ਖਾ ਲਿਆ ਏ। ਕਾਲੇ ਵਾਲੀਏ ਜਸਪਾਲ ਧੀ ਬ੍ਰਾਹਮਣਾਂ ਦੀ, ਲੱਖ ਲੱਖ ਖਾਲਸੇ ਦਾ ਸ਼ੁਕਰ ਮਨਾ ਲਿਆ ਏ। ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਗੁਰੂ ਖਾਲਸੇ ਦਾ ਰੂਪ ਬਣਾ ਲਿਆ ਏ।" ਇਸ ਬੀਬੀ ਨੇ ਫਿਰ ਅੰਮ੍ਰਿਤ ਛਕਿਆ, ਗੁਰਮੁਖ ਪਿਆਰਿਓ, ਖਾਲਸੇ ਦੇ ਨਾਲ ਰਹੀ ਹੈ, ਸ਼ਹਾਦਤ ਪ੍ਰਾਪਤ ਕੀਤੀ ਇਸ ਨੇ। ਇਹ ਹੈ ਖਾਲਸੇ ਦੀਆਂ ਕੁਰਬਾਨੀਆਂ। ਸੋ ਇਹ ਪ੍ਰਸੰਗ ਤਾਂ ਮੈਂ ਬਹੁਤ ਸ਼ਾਰਟਕਟ ਸੁਣਾ ਰਿਹਾ ਤੁਹਾਨੂੰ, ਟਾਈਮ ਲੱਗ ਜਾਣਾ ਸੀ। ਸੋ ਇਸ ਕਰਕੇ ਇਸ ਗੱਲ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਹੋਲੇ ਮਹੱਲੇ ਦੀ ਜਿਹੜੀ ਰੀਤ ਚਲਾਈ ਸੀ, ਇਹ ਕਿਉਂ ਚਲਾਈ ਸੀ ਗੁਰੂ ਮਹਾਰਾਜ ਨੇ? ਜੇ ਹੋਲੇ ਮਹੱਲੇ ਦੀ ਰੀਤ ਨਾ ਚਲਾਉਂਦੇ ਤਾਂ ਅੱਜ ਵੀ ਜ਼ਾਲਮਾਂ ਦਾ ਉੱਦਾਂ ਹੀ ਬੋਲਬਾਲਾ ਹੋਣਾ ਸੀ। ਹੋਲੇ ਤੇ ਮਹੱਲੇ ਦਾ ਤਿਉਹਾਰ ਦਿੱਤਾ ਖਾਲਸੇ ਨੂੰ, ਝੂਠਿਆਂ ਤਿਉਹਾਰਾਂ ਵਿੱਚ ਖਾਲਸਾ ਨਹੀਂ ਜਾਵਦਾ। ਘੋੜਿਆਂ ਦੀ ਕਰਨੀ ਸਵਾਰੀ ਸਦਾ ਸਿੱਖਦਾ ਏ, ਦੌੜਾਉਂਦਾ ਹੋਇਆ, ਦੌੜਾਉਂਦਾ ਹੋਇਆ ਘੋੜਿਆਂ ਨੂੰ ਕੌਤਕ ਦਿਖਾਵਦਾ। ਸ਼ਸਤਰ ਚਲਾਉਣੇ ਸਿੱਖੇ ਧਰਮ ਯੁੱਧ ਕਰਨ ਖਾਤਰ, ਬਹੂ ਬੇਟਿਆਂ ਦੀ ਏਦਾਂ ਇੱਜ਼ਤਾਂ ਬਚਾਵਦਾ। ਸ਼ਸਤਰਾਂ ਨੂੰ ਪੀਰ ਜਾਣ ਹਿੱਕ ਨਾਲ ਲਾ ਕੇ ਰੱਖੇ, ਵੱਡੇ ਪੀਰ ਵਾਹਿਗੁਰੂ ਨੂੰ ਚਿੱਤ ਚ ਧਿਆਵਦਾ। ਕਾਲੇ ਵਾਲੀਏ ਓਏ, ਜਸਪਾਲ। ਦੇਖੋ ਕਿਵੇਂ ਖਾਲਸੇ ਤੋਂ ਜੜ੍ਹ ਕਿਵੇਂ ਜ਼ੁਲਮ ਦੀ ਪਟਾਉਂਦਾ, ਆਪਣੇ ਖਾਲਸੇ ਤੋਂ ਜ਼ੁਲਮ ਦੀ ਜੜ੍ਹ ਕਿਵੇਂ ਪਟਾ ਰਿਹਾ ਹੈ ਹੋਲਾ ਮਹੱਲਾ ਖੜ੍ਹਾ ਖੜ੍ਹਾ ਕੇ। ਇਸ ਕਰਕੇ ਗੁਰਮੁਖ ਪਿਆਰਿਓ, ਇਹ ਤਿਉਹਾਰ ਕੋਈ ਛੋਟਾ ਮੋਟਾ ਨਹੀਂ ਸਾਡੇ ਖਾਲਸੇ ਦਾ, ਇਹ ਕੌਮੀ ਤਿਉਹਾਰ ਹੈ। ਇਹ ਤਿਉਹਾਰ ਨਾ ਹੁੰਦਾ ਤਾਂ ਹੋਰ ਵੀ ਤਿਉਹਾਰ ਕੋਈ ਹੋਣਾ ਨਹੀਂ ਸੀ, ਸਾਰੇ ਤਿਉਹਾਰ ਬੰਦ ਕਰ ਦੇਣੇ ਸੀ। ਆ ਜਿਹੜੇ ਕਿਤਨੇ ਤਿਉਹਾਰ ਆਪਾਂ ਮਨਾ ਰਹੇ ਹਾਂ, ਕਦੇ ਦੀਵਾਲੀ ਆ ਗਈ, ਕਦੇ ਦੁਸਹਿਰਾ ਆ ਗਿਆ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਕੋਈ ਤਿਉਹਾਰ ਨਹੀਂ ਸੀ ਆਉਣਾ ਜੇਕਰ ਹੋਲੇ ਮਹੱਲੇ ਦਾ ਤਿਉਹਾਰ ਨਾ ਗੁਰੂ ਸਾਹਿਬ ਦਿੰਦੇ। ਇਹ ਹੋਲੇ ਮਹੱਲੇ ਦੇ ਤਿਉਹਾਰ ਨੇ ਸਾਰੇ ਤਿਉਹਾਰਾਂ ਵਿੱਚ ਜਾਨ ਪਾ ਦਿੱਤੀ। ਸਾਰੇ ਤਿਉਹਾਰ ਅੱਜ ਹੋਲੇ ਮਹੱਲੇ ਕਰਕੇ ਹਨ। ਇਸ ਕਰਕੇ ਹੋਲੇ ਮਹੱਲੇ ਦਾ ਤਿਉਹਾਰ ਵੀ ਬਹੁਤ ਪਿਆਰ ਨਾਲ, ਸ਼ਰਧਾ ਨਾਲ ਮਨਾਇਆ ਕਰੋ। ਸਾਰੇ ਤਿਉਹਾਰਾਂ ਦੀ ਜਿੰਦ ਜਾਨ ਹੈ ਹੋਲਾ ਮਹੱਲਾ। ਛੋਟੀ ਇਹਦੇ ਵਿੱਚ ਅਸੀਂ ਹੋਲੇ ਮਹੱਲੇ ਨੂੰ ਬਹੁਤਾ ਉਹ ਨਹੀਂ ਦਿੰਦੇ, ਉਤਸ਼ਾਹ ਨਾਲ ਨਹੀਂ ਕੋਈ ਮਨਾਉਂਦਾ। ਸਾਰਾ ਉਤਸ਼ਾਹ ਆਨੰਦਪੁਰ ਸਾਹਿਬ ਹੀ ਆਪਾਂ ਦੇਖਦੇ ਕਿ ਆਨੰਦਪੁਰ ਸਾਹਿਬ ਹੀ ਮਨਾਇਆ ਜਾਂਦਾ। ਇਹ ਤਾਂ ਸਾਰੇ ਪਿੰਡਾਂ ਦੇ ਵਿੱਚ ਮਨਾਉਣਾ ਚਾਹੀਦਾ, ਦੱਸਣਾ ਚਾਹੀਦਾ ਕਿ ਹੋਲਾ ਮਹੱਲਾ ਹੈ ਕੀ। ਹੁਣ ਦੇਖੋ ਆਨੰਦਪੁਰ ਸਾਹਿਬ ਕਿਤਨਾ ਵੱਡਾ, ਸਿਰਫ ਉੱਥੇ ਹੀ ਦੇਖਦੇ ਹਾਂ ਆਪਾਂ ਕਿ ਉੱਥੇ ਹੀ ਮਨਾਇਆ ਜਾਂਦਾ ਆਨੰਦਪੁਰ ਸਾਹਿਬ। ਇਹ ਤਾਂ ਪਿੰਡ ਪਿੰਡ, ਸਾਰੇ ਨਗਰਾਂ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ ਇਹ ਹੋਲੇ ਮਹੱਲੇ ਦਾ ਤਿਉਹਾਰ ਧੂਮ ਧਾਮ ਨਾਲ ਮਨਾਉਣਾ ਚਾਹੀਦਾ, ਦੱਸਣਾ ਚਾਹੀਦਾ ਸੰਗਤਾਂ ਨੂੰ। ਇਹ ਹੋਲੇ ਮਹੱਲੇ ਕਰਕੇ ਹੀ ਸਾਰੇ ਤਿਉਹਾਰ ਹਨ। ਜੇ ਹੋਲਾ ਮਹੱਲਾ ਨਾ ਹੁੰਦਾ, ਕੋਈ ਤਿਉਹਾਰ ਨਹੀਂ ਸੀ ਹੋਣਾ, ਸਾਰੇ ਬੰਦ ਕਰ ਦੇਣੇ ਸੀ ਔਰੰਗਜ਼ੇਬ ਨੇ। ਸੋ ਇਸ ਕਰਕੇ ਇਸ ਹੋਲੇ ਮਹੱਲੇ ਦੀਆਂ ਸਰਬੱਤ ਸੰਗਤਾਂ ਨੂੰ, ਖਾਲਸੇ ਨੂੰ ਲੱਖ ਲੱਖ ਮੁਬਾਰਕਾਂ, ਵਧਾਈਆਂ। ਕੋਟ ਕੋਟ ਪ੍ਰਣਾਮ ਉਹਨਾਂ ਸਿੰਘਾਂ ਨੂੰ ਜਿਨ੍ਹਾਂ ਨੇ ਹੋਲਾ ਮਹੱਲਾ ਖੇਡ ਕੇ ਸਾਡੀਆਂ ਇੱਜ਼ਤਾਂ ਬਚਾਈਆਂ, ਧਰਮ ਬਚਾਇਆ। ਸੋ ਉਹਨਾਂ ਸਿੰਘਾਂ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਵੀ ਕਰੋ ਔਰ ਲੱਖ ਲੱਖ ਵਧਾਈਆਂ ਮੁਬਾਰਕਾਂ ਹਨ। ਸੋ ਇਤਨੀ ਕੁ ਸੇਵਾ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।